ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰਾ ਮੁਝ ਮੇ ਕਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਧ ਸੰਗਤ ਜੀ, ਬਖਸ਼ਿਸ਼ ਹੋਈ ਹੈ। ਕੱਲ੍ਹ ਦੇ ਰੋਜ਼ ਅਸੀਂ ਅਸੀਂ ਤੇਰਾਂ ਸ਼ਬਦਾਂ ਦਾ ਵਿਚਾਰ ਕਥਾ ਹੋਈ ਸੀ। ਸੋ ਭਾਈ, ਕਹੇ ਨਾਨਕ ਜਿਸਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਕੱਲ੍ਹ ਗੱਲ ਮਹਾਰਾਜ ਜੀ ਨੇ ਅੰਮ੍ਰਿਤ ਦੀ ਕੀਤੀ ਸੀ। ਸੋ ਪਿਆਰੋ, ਛਕਣਾ ਜ਼ਰੂਰੀ ਹੈ, ਇਹ ਸਾਡੀ ਬੇਨਤੀ ਪ੍ਰਵਾਨ ਕਰ ਲਿਓ। ਭਾਈ, ਰੋਜ਼-ਰੋਜ਼ ਕੋਈ ਨਹੀਂ ਕਹਿੰਦਾ ਕਿਸੇ ਨੂੰ, ਆਪ ਜੀ ਕਥਾ ਸੁਣਦੇ ਹੋ, ਬਾਣੀ ਸੁਣਦੇ ਹੋ, ਇਸ ਕਰਕੇ ਆਪਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਭਾਈ ਆਪਣੇ ਜਨਮ ਨੂੰ ਸਫਲ ਕਰ ਲਓ। ਜੀਵਨ ਇੱਦਾਂ ਹੀ ਵਿੱਚ ਵਿੱਚ ਜਿੱਦਾਂ ਹੁਣ ਬਤੀਤ ਹੋ ਰਿਹਾ ਨਾ, ਇੱਦਾਂ ਹੀ ਹੋਣਾ, ਕੋਈ ਖਾਸ ਫਰਕ ਫਰਕ ਨਹੀਂ ਪੈਂਦਾ। ਸਿਰਫ ਇਹ ਹੈ ਕਿ ਕੁਰਹਿਤਾਂ ਤੋਂ ਬਚਣਾ ਭਾਈ, ਕੁਰਹਿਤਾਂ ਤੋਂ ਬਚ ਕੇ ਚੱਲਣਾ, ਪਾਪ ਨਹੀਂ ਕਰਨਾ, ਕਿਸੇ ਨਾਲ ਝੂਠ ਸੱਚ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਪਰ ਆਪਣਾ ਪ੍ਰੇਮ ਪਿਆਰ ਨਾਲ ਸੱਚੀ ਸੁੱਚੀ ਕਮਾਈ ਕਰੋ, ਅੰਮ੍ਰਿਤਧਾਰੀ ਬਣੋ, ਨਾਮ ਛਕੋ, ਬੰਦਗੀ ਕਰੋ। ਅੱਜ ਮਹਾਰਾਜ ਕਹਿੰਦੇ ਨੇ ਜਿਹੜੇ ਛਕ ਲੈਂਦੇ ਨੇ ਨਾ, ਉਹ ਫਿਰ ਪਰਮੇਸ਼ਰ ਦੇ ਭਗਤ ਜਨ ਬਣ ਜਾਂਦੇ ਨੇ, ਭਗਤਾਂ ਵਿੱਚ ਆ ਜਾਂਦੇ ਨੇ, ਕਿਉਂਕਿ ਉਹਨਾਂ ਦਾ ਕੰਮ ਹੁਣ ਭਗਤੀ ਕਰਨਾ ਹੋ ਜਾਂਦਾ ਹੈ। ਜਿੱਥੇ ਰੋਜ਼ ਦੀ ਕਿਰਤ ਕਮਾਈ ਕਰਨੀ ਹੈ, ਉੱਥੇ ਭਗਤੀ ਵੀ ਕਰਨੀ ਹੈ। ਕਹਿੰਦੇ ਨੇ ਭਾਈ ਕਿਰਤ ਕਰਦੇ ਕਰਦੇ ਨਾਮ ਜਪਿਓ। ਇਹ ਨਹੀਂ ਹੈ ਕਿ ਕਹਾਂ ਬਿਹੋ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਵਕਤ ਧਿਆਨ ਲਗਾਇਓ। ਮੈਂ ਹੁਣ ਵੀ ਅੱਠ ਵਜੇ ਉੱਠ ਕੇ ਚੌਂਕੜਾ ਮਾਰ ਕੇ ਬੈਠਣ ਲੱਗਾ, ਹੁਣ ਮੈਂ ਧਿਆਨ ਲਾਉਣ ਲੱਗਾ, ਮੈਂ ਭਗਤੀ ਕਰਨ ਲੱਗਣਾ, ਸਾਰੇ ਟੱਬਰ ਨੂੰ ਦੱਸਣਾ, ਸਾਰੇ ਲੋਕਾਂ ਨੂੰ ਦੱਸਣਾ, ਇਹ ਕੋਈ ਭਗਤੀ ਨਹੀਂ ਹੈ ਪਿਆਰਿਓ। ਮਹਾਰਾਜ ਕਹਿੰਦੇ ਨੇ ਇਹ ਪਖੰਡ ਹੈ। ਪਤਾ ਵੀ ਨਾ ਲੱਗੇ ਆਪ ਜੀ ਨੇ ਨਿਤਨੇਮ ਕਿਹੜੇ ਵੇਲੇ ਕੀਤਾ ਹੈ। ਟੱਬਰ ਸੁੱਤਾ ਹੋਵੇ, ਆਪ ਜੀ ਇਸ਼ਨਾਨ ਕਰਕੇ ਗੁਰੂ ਚਰਨਾਂ ਦੇ ਨਾਲ ਜੁੜ ਕੇ ਅੰਮ੍ਰਿਤਮਈ ਬਾਣੀਆਂ ਦੇ ਨਿਤਨੇਮ ਕਰਕੇ ਆਪਣੇ ਕਾਰਜ ਤੇ ਜਾਣ ਵਾਸਤੇ ਤਿਆਰ ਬਰ ਤਿਆਰ ਹੋ ਜਾਓ। ਮਿਹਨਤ ਵੀ ਕਰਨੀ ਹੈ, ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ ਹੈ, ਬੰਦਗੀ ਵੀ ਕਰਨੀ ਹੈ। ਫਿਰ ਉਹ ਆ ਜਾਂਦੇ ਨੇ, ਭਗਤ ਬਣ ਜਾਂਦੇ ਨੇ ਮਹਾਰਾਜ ਜੀ ਦੇ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ। ਉਦਣ ਤੋਂ ਬਾਅਦ ਫਿਰ ਆਪਣੀ ਚਾਲ ਨਿਰਾਲੀ ਹੋ ਜਾਂਦੀ ਹੈ। ਕਿਉਂ? ਪਹਿਲਾਂ ਅਸੀਂ ਉੱਠਦੇ ਹਾਂ, ਉੱਠਦੇ ਹੀ ਚਾਹ ਪੀ ਲਈ ਭਈ, ਹੋਰ ਕੋਈ ਇੱਕ ਦੂਜੇ ਨੂੰ ਬੁਰਾ ਭਲਾ ਬੋਲ ਰਿਹਾ ਉੱਠਦੇ ਹੀ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ। ਫਿਰ ਆਪਣੀ ਭਗ ਜਿਸ ਲਈ ਭਗਤੀ ਵਾਲਾ ਬੰਦਾ ਹੋ ਜਾਂਦਾ ਹੈ, ਉੱਠਦੇ ਹੀ ਬੰਦਗੀ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਿਆਂ ਉੱਠਣਾ, ਇਸ਼ਨਾਨ ਕਰਨਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਫਿਰ ਚਾਰ ਵੱਜਦੇ ਨੇ ਫਿਰ ਗੁਰਬਾਣੀ ਗਾਣੀ ਹੈ, ਪੰਜਾਂ ਬਾਣੀਆਂ ਨਿਤ ਨਾਲ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਬਹਿੰਦਿਆਂ ਉੱਠਦਿਆਂ, ਬੈਠਦਿਆਂ ਉੱਠਦਿਆਂ, ਸੋਵਤ ਜਾਗਤ ਵਿਸਰ ਨਾਹੀ ਤੂੰ ਸਾਸ ਗਿਰਾਸਾ। ਫਿਰ ਜਪੀ ਜਾਓ ਭਈ, ਰਸਨਾ ਨਹੀਂ ਜਪਣਾ ਨਾ, ਹੱਥਾਂ ਨਾਲ ਕੰਮ ਕਰੀ ਜਾਓ, ਅੱਖਾਂ ਨਾਲ ਦੇਖੀ ਜਾਓ, ਪਰ ਰਸਨਾ ਨੂੰ ਜਪਣ ਲਈ ਲਾ ਦਿਓ। ਵਾਹਿਗੁਰੂ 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 ਜੀ ਕਰੀ ਜਾਓ। ਕਿੱਥੇ ਕੀ ਹੁੰਦਾ, ਕੁਛ ਜਾਂਦਾ ਥੋੜ੍ਹੀ ਹੈ। ਕੰਮ ਵੀ ਕਰਨਾ ਭਾਈ, ਕਿਰਤ ਵੀ ਕਰਨੀ ਹੈ। ਮਹਾਰਾਜ ਨੇ ਹੱਟੀ ਚਲਾ ਕੇ ਸਾਨੂੰ ਦੱਸੀ ਹੈ, ਹਲ ਚਲਾ ਕੇ ਸਾਨੂੰ ਦੱਸਿਆ ਹੈ, ਭਗਤੀ ਕਰਕੇ ਸਾਨੂੰ ਦੱਸੀ ਹੈ। ਇਹ ਕੋਈ ਉਹ ਕੰਮ ਨਹੀਂ ਹੈ ਜੋ ਸਾਡਾ ਸਾਨੂੰ ਦੇ ਗਏ, ਉਹਨੇ ਆਪ ਨਹੀਂ ਕੀਤਾ। ਆਪ ਦ੍ਰਿੜਤਾ ਦੇ ਨਾਲ ਚਾਰ ਉਦਾਸੀਆਂ ਲਾਈਆਂ ਪਿਆਰੀ ਸਾਧ ਸੰਗਤ ਜੀ, ਚਾਰ ਉਦਾਸੀਆਂ। ਉਹਨਾਂ ਦਿਨਾਂ 'ਚ ਕੋਈ ਕੋਈ ਮੋਟਰਸਾਈਕਲ ਨਹੀਂ ਸੀ ਹੁੰਦੇ, ਕੋਈ ਕਾਰਾਂ ਨਹੀਂ ਸੀ ਹੁੰਦੀਆਂ, ਕੋਈ ਗੱਡੀਆਂ ਮੋਟਰਾਂ ਨਹੀਂ ਸੀ ਹੁੰਦੀਆਂ। ਮਹਾਰਾਜ ਨੇ ਦੁਨੀਆ ਦੀ ਇੰਨੀ ਚਿੰਤਾ ਕੀਤੀ ਸਾਡੇ ਲੋਕਾਂ ਦੀ, ਚਾਰ ਉਦਾਸੀਆਂ ਲਾਈਆਂ, ਚਾਰੋਂ ਦਿਸ਼ਾ ਵਿੱਚ ਜਾ ਕੇ ਆਪ ਨੇਪਾਲ ਵਿੱਚ ਚੱਲ ਜਾਓ, ਉੱਥੇ ਲਾਮਾ ਜੀ ਕਰਕੇ ਮਹਾਰਾਜ ਨੂੰ ਜਾਣਦੇ ਨੇ, ਆਪਦੀ ਪਗੜੀ ਦੇਖਣਗੇ, ਬੜਾ ਸਤਿਕਾਰ ਕਰਦੇ, ਬੜਾ ਪਿਆਰ ਕਰਦੇ ਨੇ। ਕੀ ਕਹਿੰਦੇ ਨੇ? ਗੁਰੂ ਨਾਨਕ ਲਾਮਾ ਜੀ ਦੇ ਬੱਚੇ ਆਏ ਨੇ, ਗੁਰੂ ਨਾਨਕ ਦੇ ਬੱਚੇ ਆਖਦੇ ਨੇ ਆਪ ਜੀ ਨੂੰ। ਸੋ ਇਸੇ ਤਰੀਕੇ ਜਿੱਧਰ ਜਿੱਧਰ ਵੀ ਮਹਾਰਾਜ ਗਏ ਨੇ, ਉਹ ਮਹਾਰਾਜ ਦਾ ਮਹਾਰਾਜ ਹਰ ਜਗ੍ਹਾ ਦੇ ਵਿੱਚ ਉਹਨਾਂ ਦੀ ਪੂਜਾ, ਮਹਾਰਾਜ ਦੀ ਪੂਜਾ ਹੋਈ। ਹਰ ਧਰਮ ਦੇ ਲੋਕ ਉਹਨਾਂ ਨੂੰ ਮੰਨਦੇ ਨੇ, ਤਰੀਕਾ ਆਪਣਾ ਹੈ ਉਹਨਾਂ ਦਾ, ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਮੰਨਦੇ ਨੇ ਪਿਆਰਿਓ। ਸੋ ਮਹਾਰਾਜ ਕਹਿੰਦੇ ਫਿਰ ਤੁਹਾਡੀ ਚਾਲ ਜਿਹੜੀ ਨਿਰਾਲੀ ਹੋ ਜਾਂਦੀ ਹੈ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਚਾਲਾਂ ਨਾਲੀ ਭਗਤਾਂ ਦੀ ਮਰਿਆਦਾ ਅਨੋਖੀ ਹੈ, ਭਗਤਾਂ ਦੀ ਮਰਿਆਦਾ ਅਨੋਖੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੀਰੀ, ਬਿਖਮ ਮਾਰਗ ਚੱਲਣਾ ਉਹਨਾਂ ਦੇ ਰਾਹ ਤੁਰਨਾ ਔਖਾ ਹੈ। ਬਿਖਮ ਰਸਤੇ ਹਨ, ਕਿਹੜੇ ਹਨ ਭਾਈ? ਖੰਨਿਅਹੁ ਤਿਖੀ ਵਾਲਹੁ ਨਿੱਕੀ। ਜਦੋਂ ਸੰਸਾਰ ਤੋਂ ਤੁਰਨਾ ਨਾ, ਕੋਈ ਸੜਕਾਂ ਨਹੀਂ ਮਿਲਣੀਆਂ, ਕੋਈ ਸਾਨੂੰ ਘੋਰ ਅੰਧੇਰਾ ਹੈ, ਉੱਥੇ ਕੁਛ ਨਹੀਂ ਹੈ।
ਸਿਰਫ ਖੰਡਿਓ ਤਿਖੀ ਵਾਲਹੁ ਨਿੱਕੀ ਏਤ ਮਾਰਗ ਜਾਣਾ, ਇਸ ਮਾਰਗ ਤੇ ਚੱਲਣਾ ਹੈ। ਤੇ ਉਹ ਕਿੱਦਾਂ ਚੱਲਾਂਗੇ ਪਿਆਰਿਓ, ਇਹਦਾ ਚਿੰਤਾ ਕਰੋ, ਫਿਕਰ ਕਰੋ ਭਾਈ, ਇਸ ਮਾਰਗ ਤੇ ਚੱਲਾਂਗੇ ਕਿੱਦਾਂ? ਫਿਰ ਜਦੋਂ ਮਹਾਰਾਜ ਨੇ ਜੋ ਨਾਮ ਦੀ ਜੋਤੀ ਹਿਰਦੇ 'ਚ ਵਾਹਿਗੁਰੂ ਨਾਮ ਦੀ ਜੋਤੀ ਆਪਦੇ ਅੰਦਰ ਅੰਮ੍ਰਿਤ ਛਕਾ ਕੇ ਜਗਾਈ ਹੈ ਨਾ, ਤਾਂ ਆਪਨੇ ਸਾਰੀ ਜ਼ਿੰਦਗੀ ਜਪਦੇ ਰਹਿਣਾ। ਉਹ ਫਿਰ ਜਿਹੜੇ ਸਾਡੀ ਰੂਹ ਨਿਕਲਦੀ ਹੈ ਨਾ ਸਰੀਰ ਚੋਂ, ਉਹ ਫਿਰ ਨਾਮ ਦੇ ਆਸਰਾ, ਨਾਮ ਨਾਮ ਤੇ ਸਵਾਰ ਹੁੰਦੀ ਹੈ। ਵਾਹਿਗੁਰੂ ਵਾਹਿਗੁਰੂ ਆਤਮਾ ਨੇ ਜਪਣਾ ਭਾਈ, ਉਹ ਤਾਂ ਜਪੀ ਜਾਂਦੀ ਹੈ। ਤੇ ਉਹਦੇ ਉਹ ਫਿਰ ਅਗਲਾ ਰਸਤਾ ਸਾਨੂੰ ਤੈਅ ਕਰਦੀ, ਹੋਰ ਕੁਛ ਨਾਲ ਨਹੀਂ ਜਾਂਦਾ। ਸਿਰਫ ਨਾਮ ਤੋਂ ਬਗੈਰ ਕੋਈ ਵਸਤੂ ਦੁਨੀਆ ਦੀ ਸਾਡੇ ਨਾਲ ਨਹੀਂ ਜਾਂਦੀ। ਪਿਆਰੀ ਸਾਧ ਸੰਗਤ ਜੀ, ਨਾਮ ਚੱਲਦਾ ਹੈ ਅੱਗੇ, ਰੌਸ਼ਨੀ ਲਾਈਟ ਜਿੱਦਾਂ ਲਾਲਟਣ ਲੈ ਕੇ ਰਸਤਾ ਦੇਖਦੇ, ਟਾਰਚ ਲੈ ਕੇ ਤੇ ਹਨੇਰੇ ਵਿੱਚ ਰਸਤਾ ਦੇਖਦੇ ਆ ਨਾ, ਇਸੇ ਤਰੀਕੇ ਨਾਮ ਦੀ ਜੋ ਲਾਈਟ ਹੈ ਉਹਦੇ ਆਸਰੇ ਅਸੀਂ ਉਸ ਮਾਰਗ ਤੇ ਚੱਲਦੇ, ਜਿਹੜੀ ਖੰਡਿਓ ਤਿੱਖੀ ਵਾਲ, ਵਾਲ ਕਿੰਨਾ ਹੁੰਦਾ, ਵਾਲ ਤੋਂ ਵੀ ਨਿੱਕੀ ਧਾਰ ਹੈ। ਉਸ ਮਾਰਗ ਤੇ ਆਪਾਂ ਚੱਲਣਾ, ਉਸ ਮਾਰਗ ਦੇ ਉੱਤੇ ਨਾਮ ਲੈ ਕੇ ਚੱਲਦਾ ਹੈ, ਸੱਚਖੰਡ ਤੱਕ ਜਾਂਦਾ ਹੈ, ਸੱਚੇ ਪਾਤਸ਼ਾਹ ਦੇ ਦਰ ਤੱਕ ਲੈ ਕੇ ਜਾਂਦਾ ਹੈ। ਤੇ ਸਾਹਿਬ ਕਹਿੰਦੇ ਨੇ, ਲਬ ਲੋਭ ਹੰਕਾਰ ਚੁਕਾ, ਲਬ ਲੋਭ ਹੰਕਾਰ ਤਜ, ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਲਾਲਚ ਲੋਭ ਹੰਕਾਰ ਤੋਂ ਖਾਹਿਸ਼ ਤਿਆਗਣੀ ਹੈ। ਲਬ ਲੋਭ ਹੰਕਾਰ ਦੀਆਂ ਖਾਹਿਸ਼ਾਂ ਜਿਹੜੀਆਂ ਨਾ, ਫਲਾਣੇ ਦਾ ਵੀ ਧਨ ਮਾਰ ਲਵਾਂ, ਫਲਾਣੇ ਦਾ ਵੀ ਲੁੱਟ ਲਵਾਂ, ਸਾਰਾ ਇਕੱਠਾ ਕਰਕੇ ਮੈਂ ਰੱਖ ਲਵਾਂ, ਨਹੀਂ ਭਾਈ, ਆਪਣੇ ਵਿੱਚ ਹੀ ਜੋ ਆਪਣੇ ਪਾਸ ਹੈ, ਜੋ ਆਪਣੇ ਹੱਕ ਹੱਕ ਦੀ ਕਮਾਈ ਹੈ, ਉਹਨੂੰ ਸੰਭਾਲਣਾ, ਉਹਦੇ ਨਾਲ ਆਪਣਾ ਜੀਵਨ ਚਲਾਉਣਾ ਤੇ ਹੰਕਾਰ ਨਹੀਂ ਕਰਨਾ। ਜੇ ਬਹੁਤਾ ਧਨ ਆ ਗਿਆ, ਕੋਈ ਵਸਤੂਆਂ ਵਾਧੂ ਆ ਗਈਆਂ ਚਾ ਆਪ ਜੀ ਕੋਲ ਹੈ, ਉਹਨਾਂ ਨੂੰ ਵੰਡ ਛਕ ਲੈਣਾ, ਪਰ ਹੰਕਾਰ ਨਹੀਂ ਕਰਨਾ ਤੇ ਬਹੁਤਾ ਨਾ ਹੀ ਬੋਲਣਾ ਅਤੇ ਬਹੁਤਾ ਬੋਲਣਾ ਵੀ ਨਹੀਂ। ਕੰਮ ਦੀ ਗੱਲ ਕਰਨੀ ਹੈ, ਕੰਮ ਤੋਂ ਜ਼ਿਆਦਾ ਜੇ ਬਹੁਤ ਕੋਈ ਜ਼ਰੂਰੀ ਗੱਲਬਾਤ ਹੈ ਉਹ ਕਰ ਲਓ ਘਰ ਵਿੱਚ, ਬਹੁਤਾ ਨਹੀਂ ਬੋਲਣਾ। ਬਹੁਤਾ ਬੋਲਣ ਝੱਖੜ ਹੋਏ। ਮਹਾਰਾਜ ਕਹਿੰਦੇ ਨੇ, ਬਹੁਤਾ ਖੰਨਿਓ ਤਿੱਖੀ ਵਾਲਹੁ ਨਿੱਕੀ ਏਤ ਮਾਰਗ ਜਾਣਾ। ਲਓ ਮਹਾਰਾਜ ਨੇ ਦੱਸ ਦਿੱਤਾ, ਖੰਡੇ ਧਾਰੋ, ਖੰਡੇ ਧਾਰੋਂ ਤਿੱਖੀ ਤੇ ਵਾਲ ਤੋਂ ਵੀ ਨਿੱਕੀ ਧਾਰ ਹੈ, ਜਿਸ ਮਾਰਗ ਤੇ ਇਹ ਪ੍ਰਾਣੀ ਤੂੰ ਚੱਲਣਾ ਹੈ। ਗੁਰ ਪ੍ਰਸਾਦੀ ਇਸ ਡੰਡੀ ਦੇ ਰਸਤੇ ਜਾਣਾ ਹੈ, ਜਿਹੜੀ ਵਾਲਾਂ ਤੋਂ ਨਿੱਕੀ ਹੈ, ਖੰਡਿਓਂ ਤਿੱਖੀ ਹੈ, ਇਹ ਡੰਡੀ ਵਿੱਚ ਤੇ ਰਸਤੇ ਤੋਂ ਹੀ ਜਾਣਾ ਹੈ। ਗੁਰ ਪ੍ਰਸਾਦੀ ਜਿਨ ਆਪ ਤਜਿਆ ਹਰ ਵਾਸਨਾ ਸਮਾਣੀ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਆਪਾ ਛੱਡਿਆ, ਆਪਣਾ ਹੰਕਾਰ ਤਿਆਗਿਆ, ਲੋਭ ਤਿਆਗਿਆ, ਸਭ ਕੁਝ ਤਿਆਗ ਕੇ ਗੁਰੂ ਦੇ ਚਰਨਾਂ ਨਾਲ ਲੱਗੇ। ਮਹਾਰਾਜ ਕਹਿੰਦੇ ਨੇ, ਹਰ ਵਾਸਨਾ ਸਮਾਣੀ ਤੇ ਹਰੀ ਦੀ ਖਾਹਿਸ਼ ਲੱਗੀ। ਹਰੀ ਦੀ ਖਾਹਿਸ਼ ਲੱਗੀ ਹੁੰਦੀ ਹੈ, ਹਰੀ ਨੂੰ ਮਿਲਣ ਦੀ ਤਾਂਘ ਵਿੱਚ ਹਰ ਵੇਲੇ ਰਹਿੰਦਾ ਹੈ। ਹੇ ਵਾਹਿਗੁਰੂ, ਕਦੋਂ ਮੈਨੂੰ ਮਿਲੋਗੇ, ਕਦੋਂ ਮੈਂ ਤੇਰੇ ਪਾਸ ਆਊਂਗਾ? ਹਰ ਵੇਲੇ ਰਾਤ ਨੂੰ ਜਾਗਦਾ, ਉੱਠਦਾ, ਜਦੋਂ ਆਪ ਜੀ ਵਾਹਿਗੁਰੂ ਕਹਿੰਦੇ ਹੋ ਤੇ ਉਹਦੇ ਨਾਲ ਆਪ ਜੀ ਦੀ ਲਿੰਕ ਹੋ ਜਾਂਦਾ, ਤਾਰ ਜੁੜ ਜਾਂਦੇ ਹਨ ਤੇ ਆਪ ਜੀ ਨੂੰ ਆਨੰਦ ਮੰਗਲ, ਆਨੰਦ ਆਨੰਦ ਪ੍ਰਾਪਤ ਹੋਣ ਲੱਗ ਪੈਂਦਾ ਹੈ। ਉਹ ਕਹਿੰਦਾ ਹਰ ਵੇਲੇ ਹੁਣ ਮੈਂ ਮਹਾਰਾਜ ਤੇਰੇ ਨਾਲ ਐਦਾਂ ਹੀ ਰਵਾਂ। ਸੁਵਾਸਨਾ ਸਮਾਣੀ ਕਹੇ ਨਾਨਕ ਚਾਲ ਭਗਤਾ ਜੁਗੋ ਜੁਗ ਨਰਾਲੀ। ਗੁਰੂ ਜੀ ਕਹਿੰਦੇ ਨੇ ਭਗਤਾਂ ਦੀ ਮਰਿਆਦਾ ਸਾਰੇ ਯੁੱਗਾਂ ਵਿੱਚ ਅਨੋਖੀ ਹੀ ਰਹੀ ਹੈ, ਕਿਉਂਕਿ ਜੋ ਤੂੰ ਚਲਾਏ ਤਿਵੇਂ ਚਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੇ ਮਾਲਕ, ਜਿਵੇਂ ਤੂੰ ਤੋਰਦਾ ਹੈ ਅਸੀਂ ਉਵੇਂ ਹੀ ਤੁਰਦੇ ਹਾਂ, ਹੋਰ ਤੇਰੇ ਗੁਣ ਮੈਂ ਕੀ ਜਾਣਾ। ਕਹਿੰਦੇ ਜਿਵ ਤੂੰ ਚਲਾਏ ਤਿਵੇ ਚਲੈ, ਜਿਨ ਮਾਰਗ ਪਾਵੈ। ਜਿਸ ਤਰ੍ਹਾਂ ਤੂੰ ਤੋਰਦਾ ਹੈ ਮੈਂ ਉਸੇ ਤਰ੍ਹਾਂ ਤੁਰਦਾ ਹਾਂ, ਅਸੀਂ ਉਸੇ ਤਰ੍ਹਾਂ ਤੁਰਦੇ ਹਾਂ। ਜਿਨ੍ਹਾਂ ਨੂੰ ਰਾਹ ਪਾ ਦਿੰਦਾ ਹੈ, ਕਰ ਕਿਰਪਾ ਜਿਨ ਨਾਮ ਲਈ ਹੈ, ਸੇ ਹਰ ਹਰ ਸਦਾ ਧਿਆਵੈ। ਮਿਹਰ ਕਰਕੇ ਜਿਨ੍ਹਾਂ ਨੂੰ ਨਾਮ ਵਿੱਚ ਲਾ ਦਿੰਦਾ ਨਾ ਤੂੰ ਗੁਰੂ ਸੱਚੇ ਪਾਤਸ਼ਾਹ ਜੀ, ਉਹ ਸਦਾ ਹਰੀ ਦਾ ਸਿਮਰਨ ਕਰਦੇ ਹਨ। ਜਿਸ ਨੂੰ ਕਥਾ ਸੁਣਾਈਐ ਆਪਣੀ ਸੇ ਗੁਰਦੁਆਰੇ ਸੁਖ ਪਾਵੈ। ਜਿਸ ਨੂੰ ਆਪਣੀ ਕਥਾ ਸੁਣਾਉਂਦਾ ਹੈ ਨਾ ਸੱਚੇ ਪਾਤਸ਼ਾਹ ਜੀ, ਸੋ ਗੁਰਦੁਆਰੇ ਸੁੱਖ ਪਾਉਂਦੇ ਨੇ, ਉਹ ਗੁਰੂ ਦੇ ਦਰ ਤੇ ਸੁੱਖ ਪਾਉਂਦੇ ਹਨ। ਸੱਚਖੰਡ ਵਿੱਚ ਆਪਦੇ ਦਰ ਤੇ ਪਹੁੰਚਦੇ ਹਨ ਤੇ ਸੁੱਖਾਂ ਦੀਆਂ ਪ੍ਰਾਪਤੀਆਂ ਕਰਦੇ ਨੇ। ਜਿੱਦਾਂ ਦੁਨਿਆਵੀ ਰੂਪ ਵਿੱਚ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ, ਅਸੀਂ ਮੱਥਾ ਟੇਕ ਕੇ ਬੈਠਦੇ ਹਾਂ, ਇਸੇ ਤਰੀਕੇ ਸੱਚਖੰਡ ਵਿੱਚ ਗੁਰੂ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਹਨ। ਜਿੰਨੀਆਂ ਵੀ ਆਤਮਾਵਾਂ ਸੇਵਕ ਸਰੀਰ ਛੱਡ ਕੇ ਜਾਂਦੇ, ਉੱਥੇ ਜਾ ਕੇ ਭਗਤੀ ਵਿੱਚ ਲੀਨ ਹੋ ਜਾਂਦੇ, ਫਿਰ ਮਹਾਰਾਜ ਆਵਣ ਜਾਣ ਦੇ ਗੇੜ ਕੱਟ ਦਿੰਦਾ ਹੈ। ਕਹੇ ਨਾਨਕ ਸੱਚੇ ਸਾਹਿਬ ਜੋ ਭਾਵੇ ਤਿਵੇਂ ਚਲਾਵੈ। ਗੁਰੂ ਜੀ ਕਹਿੰਦੇ ਹਨ, ਹੇ ਸੱਚੇ ਮਾਲਕ ਜੀਓ ਭਾਵੇਂ ਜਿਸ ਜਿਸ ਤਰ੍ਹਾਂ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਤੂੰ ਤੋਰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪੰਦਰ੍ਹਵੇਂ ਸ਼ਬਦ ਦੀ ਵਿਚਾਰ ਕਰ ਲਈ ਹੈ। ਸੋ ਅਸੀਂ ਇੱਥੇ ਹੀ ਅੱਜ ਦੀ ਸਮਾਪਤੀ ਕਰਾਂਗੇ ਪਿਆਰਿਓ। ਬਾਣੀ ਪੜ੍ਹਦਿਆਂ ਸੁਣਦਿਆਂ ਅੱਖਰ ਵਾਧ ਘਾਟ ਭੁੱਲ ਚੁੱਕ ਹੋ ਜਾਂਦੀਆਂ, ਬਹੁਤ ਬਹੁਤ ਗਲਤੀਆਂ ਹੋ ਜਾਂਦੀਆਂ। ਅਣਜਾਣ ਬੱਚੇ ਹਾਂ ਸਾਧ ਸੰਗਤ ਜੀ, ਆਪ ਵਿੱਚ ਬਹੁਤ ਵਿਦਵਾਨ ਬੈਠ ਸੁਣਦੇ ਨੇ, ਬੈਠਦੇ ਨੇ। ਆਪ ਜੀ ਕਿਰਪਾ ਕਰਕੇ ਮਾਫੀ ਦੇ ਦੇਣਾ, ਬਖਸ਼ ਦੇਣਾ ਜੇ ਕੋਈ ਗਲਤੀ ਹੋ ਗਈ ਹੋਵੇ। ਅਸੀਂ ਭੁੱਲਾਂ, ਅਸੀਂ ਖਿਨ ਖਿਨ ਭੁੱਲਣ ਹਾਰ ਹਾਂ। ਸੰਗਤ ਜੀ ਬਖਸ਼ਣ ਯੋਗ ਹੈ। ਆਪ ਜੀ ਨੂੰ ਇੱਕੀ ਵਸਵੇ ਬਖਸ਼ੇ ਨੇ ਮਹਾਰਾਜ ਜੀ ਨੇ, ਤੇ ਆਪ ਜੀ ਵੀ ਬਖਸ਼ਣਹਾਰ ਹੋ, ਸਤਿਗੁਰੂ ਵੀ ਬਖਸ਼ੰਦ ਹਨ। ਸੋ ਆਪ ਜੀ ਮਹਾਰਾਜ ਵੀ ਕਿਰਪਾ ਕਰਨ, ਸੰਗਤ ਦਾ ਵੀ ਆਸ਼ੀਰਵਾਦ ਜ਼ਰੂਰੀ ਚਾਹੀਦਾ। ਇਸੇ ਤਰ੍ਹਾਂ ਆਪ ਦੀ ਸੇਵਾ 'ਚ ਲੱਗੇ ਰਹੀਏ, ਪ੍ਰੇਮ ਪਿਆਰ ਬਖਸ਼ਦੇ ਰਹਿਣਾ। ਪਿਆਰੀ ਸਾਧ ਸੰਗਤ ਜੀ, ਅੰਮ੍ਰਿਤ ਜ਼ਰੂਰ ਛਕਣਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਇਸ ਗੁਰਸਿੱਖੀ ਨੂੰ ਧਾਰਨ ਕਰਨਾ। ਪਿਆਰੇ ਸਾਧ ਖਾਲਸਾ ਜੀ ਬਣਨਾ, ਖਾਲਸਾ ਜੀਓ, ਖਾਲਸਾ ਜੀ ਆਪ ਜੀ ਦੇ ਜੀ ਲੱਗ ਜਾਂਦੇ ਨੇ, ਨਾਲ ਸਤਿਕਾਰ ਲੱਗ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ ਨੇ ਫਿਰ ਇਹ ਕੌਣ ਹੈ? ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ, ਰਹਿਣੀ ਰਹੇ ਸੋਈ ਸਿੱਖ ਮੇਰਾ ਸੋ ਸਾਹਿਬ। ਕਹਿੰਦੇ ਉਹ ਮੇਰਾ ਸਾਹਿਬ ਹੈ ਭਾਈ, ਸੋ ਸਾਹਿਬ ਮੈਂ ਉਸਕਾ ਚੇਰਾ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਬਚਨਾਂ ਦੇ ਨਾਲ ਖਿਮਾ ਦੀ ਮਾਫੀ, ਖਿਮਾ ਦੇ ਜਾਚਕ ਹਾਂ। ਸੋ ਪਿਆਰਿਓ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਉਂਗਲੀ ਲਾ ਕੇ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਇੰਨੀ ਆਪ ਜੀ ਕਿਰਪਾ ਜ਼ਰੂਰ ਕਰਿਆ ਕਰੋ ਪਿਆਰਿਓ। ਵੱਧ ਤੋਂ ਵੱਧ ਜਿੰਨਾ ਵੀ ਕਰ ਸਕਦੇ ਹੋ, ਜਿਨ੍ਹਾਂ ਨੇ ਕਰ ਦਿੱਤਾ ਪਿਆਰਿਓ, ਉਹਨਾਂ ਦੇ ਅਸੀਂ ਧੰਨਵਾਦੀ ਹਾਂ। ਉਹਨਾਂ ਨੂੰ ਮਹਾਰਾਜ ਚੜ੍ਹਦੀਆਂ ਕਲਾਂ ਵਿੱਚ ਬਖਸ਼ੇ। ਜਿਨ੍ਹਾਂ ਨੇ ਨਹੀਂ ਭਾਈ ਹਜੇ ਸਬਸਕ੍ਰਾਈਬ ਕੀਤੇ, ਉਹ ਵੀ ਜ਼ਰੂਰ ਕਰ ਦਿਓ। ਕਿਰਪਾ ਕਰੋ, ਮਿਹਰ ਕਰੋ, ਇਹੀ ਆਪ ਦਾ ਆਸ਼ੀਰਵਾਦ ਹੈ ਸਾਨੂੰ। ਤੋ ਆਪ ਜੀ ਇਹ ਆਸ਼ੀਰਵਾਦ ਜ਼ਰੂਰ ਦਿਓ, ਆਪ ਦਾ ਵੀ ਭਲਾ ਹੋਏਗਾ, ਸਭਨਾਂ ਦਾ ਭਲਾ ਹੋਏਗਾ। ਸੰਸਾਰ ਵਿੱਚ ਜਿੱਥੇ ਜਿੱਥੇ ਤੱਕ ਬਾਣੀ ਜਾਏਗੀ, ਉੱਥੇ ਤੱਕ ਆਪ ਜੀ ਦਾ ਵੀ ਵਿੱਚ ਹਿੱਸਾ ਹੋਵੇਗਾ। ਸੋ ਪਿਆਰਿਓ, ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।